देखने वाले लोग हैं आप।
आप कह रहे हैं कि
आदमी का दिल खाया है इधर समोसे
ਯੂਪੀ ਦੇ ਬਹਿਰਾਇਚ ਵਿੱਚ ਆਦਮਖੋਰ ਭੇੜੀਆਂ ਨੇ ਆਤੰਕ ਮਚਾਇਆ ਹੋਇਆ ਹੈ, ਜਿੱਥੇ ਕਿ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਆਦਮਖੋਰ ਭੇੜੀਆਂ ਨੇ ਹੁਣ ਤੱਕ ਮਾਸੂਮ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾਇਆ। ਇਹ ਦਹਿਸ਼ਤ ਦਾ ਮਾਹੌਲ ਬਣਿਆ ਰਿਹਾ, ਜਿੱਥੇ ਪਿੰਡ ਦੇ ਲੋਕਾਂ ਨੇ ਮਿਲ ਕੇ ਇਹਨਾਂ ਭੇੜੀਆਂ ਨੂੰ ਭਜਾਇਆ, ਉੱਥੇ ਹੀ ਵਣ ਵਿਭਾਗ ਦੀਆਂ ਟੀਮਾ ਨੇ ਇਹਨਾਂ ਭੇੜੀਆਂ ਨੂੰ ਪਕੜਨ ਵਾਸਤੇ ਦਿਨ ਰਾਤ ਲੱਗੇ ਹੋਏ ਹਨ। ਹੁਣ ਤੱਕ ਚਾਰ ਭੇੜੀਆਂ ਨੂੰ ਪਕੜ ਲਿਆ ਗਿਆ ਹੈ, ਜਦ ਕਿ ਦੱਸਿਆ ਜਾ ਰਿਹਾ ਹੈ ਕਿ ਦੋ ਭੇੜੀਏ ਅਜੇ ਵੀ ਪਕੜ ਤੋਂ ਬਾਹਰ ਹਨ ਜੋ
भेड़िया।
कैसे हमला किया?
रात में रहो अब हम सब सोच रहे, हमरा को खुला रहा, सुनाई लग पल्ला उल्ला हवा हम गर्दन दाब ली।
हाँ।
ਬਹਿਰਾਇਚ ਇਲਾਕੇ ਵਿੱਚ ਰਾਤ ਨੂੰ ਭੇੜੀਏ ਮਾਸੂਮ ਬੱਚਿਆਂ ਉੱਪਰ ਹਮਲਾ ਕਰ ਰਹੇ ਹਨ। ਭੇੜੀਆਂ ਨੇ ਹੁਣ ਤੱਕ ਨੌ ਲੋਕਾਂ ਦੀ ਜਾਨ ਲੈ ਲਈ ਹੈ। ਉੱਤਰ ਪ੍ਰਦੇਸ਼ ਸਰਕਾਰ ਵੱਲੋਂ ਇਹਨਾਂ ਭੇੜੀਆਂ ਨੂੰ ਪਕੜਨ ਲਈ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ।